ਸਤਿ ਸ੍ਰੀ ਅਕਾਲ ਬੇਲੀਓ, ਕੀ ਹਾਲ ਚਾਲ ਏ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਸਵਾਗਤ ਹੈ ਸਾਰੇ ਭਰਾਵਾਂ ਦਾ ਜਿੰਨੇ ਵੀ ਆਪਣੇ ਨਾਲ YouTube channel ਤੇ ਜਾਂ ਫਿਰ Facebook page ਦੇ ਜਰੀਏ ਜੁੜੇ ਹੋਏ ਆ।
ਇੱਥੇ ਰੱਖ।
ਤੇ ਵੀਰੋ, ਅੱਜ ਆਪਾਂ ਕੱਢਿਆ ਸੀ ਆਪਣਾ ਸਮਰਾਟ ਬਾਹਰ। ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਕੱਦ ਕਾਠ ਹੈ ਜਿਹੜਾ ਉਹ ਕਰ ਗਿਆ ਹੀ ਇਹ, ਤੇ ਬਹੁਤ ਸ਼ਾਨਦਾਰ ਜਿਹੜਾ ਇਸ ਟਾਈਮ ਇਹ ਭਰ ਵੀ ਗਿਆ ਹੈ ਬੱਚਾ, ਬਹੁਤ ਸੋਹਣਾ ਰਾਜੀ ਵੀ ਹੋ ਗਿਆ।
ਗਾਂਹ ਤੋਂ ਮੋੜ ਦਈਏ, ਮੋੜ। ਵਧੀਆ ਬਣੀ ਜਾਂਦੀ ਆ।
ਤੇ ਨਾਲ ਦੀ ਨਾਲ ਇਹਦਾ ਰਿਜ਼ਲਟ ਵੀ ਆਪਾਂ ਤੁਹਾਨੂੰ ਪਿਛਲੀਆਂ ਵੀਡੀਓ ਦੇ ਵਿੱਚ ਦਿਖਾਇਆ ਹੀ। ਬਹੁਤ ਸੋਹਣੇ ਬੱਚੇ ਆ ਜਿਹੜੇ ਇਸ ਘੋੜੇ ਦੇ ਬੇਲੀਓ ਆ ਚੁੱਕੇ ਆ, ਤੇ ਬਹੁਤ ਸਾਰੀਆਂ ਘੋੜੀਆਂ ਜਿਹੜੀਆਂ ਉਹ ਵੀ ਇਹਦੇ ਤੋਂ ਮੇਟ ਹੋ ਚੁੱਕੀਆਂ ਤੇ ਕੁਛ ਰਿਜ਼ਲਟ ਜਿਹੜੇ ਆਉਣ ਵਾਲੇ ਆ।
ਤੋਰ ਮਾੜਾ ਜਿਹਾ।
ਥੋੜ੍ਹੇ ਦਿਨਾਂ ਤੱਕ ਆਪਾਂ ਇਹਦੀ ਰਿਜ਼ਲਟ ਦੀ ਵੀਡੀਓ ਵੀ ਪਾਵਾਂਗੇ, ਜਦੋਂ ਹੋਰ ਬੱਚਿਆਂ ਦੀਆਂ ਵੀਡੀਓ ਆਈਆਂ ਉਹ ਵੀ ਪਾਵਾਂਗੇ। ਤੇ ਪਹਿਲਾਂ ਜਿਹੜੇ ਇੱਕ ਦੋ ਬੱਚੇ ਆਏ ਆ ਉਹਨਾਂ ਦੀ ਵੀਡੀਓ ਆਪਾਂ ਪਾ ਰੱਖੀ, ਤੁਸੀਂ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ। ਇਸ ਟਾਈਮ ਬੇਲੀਓ ਚੌਂਹਠ ਇੰਚ ਕੱਦ ਇਹ ਘੋੜਾ ਕਰ ਚੁੱਕਿਆ ਜੀ, ਤੇ ਹਾਲੇ ਹੋਰ ਵੀ ਕੱਦ ਕਰੀ ਜਾਂਦਾ। ਤੇ ਆਪਾਂ ਹੁਣ ਲਿਆਏ ਇਹਨੂੰ ਵਾਹਨ ਦੇ ਵਿੱਚ। ਪਹਿਲਾਂ ਆਪਾਂ ਭਜਾਇਆ ਇਹਨੂੰ ਛੜੱਪਾ ਚਾਲ, ਥੋੜ੍ਹਾ ਬੋਡੀ ਗਰਮ ਕੀਤੀ ਹੈ, ਤੇ ਇਸ ਤੋਂ ਬਾਅਦ ਆਪਾਂ ਇਹਨੂੰ ਚਾਲ ਕੱਢ ਕੇ ਵੇਖਾਂਗੇ, ਚਾਲ ਪਾਵਾਂਗੇ। ਤੇ ਹੁਣ ਬਹੁਤ ਸੋਹਣਾ ਜਿਹੜਾ ਘੋੜਾ ਤੁਰਨ ਲੱਗ ਗਿਆ ਪਹਿਲਾਂ ਨਾਲੋਂ, ਚੰਗੀ ਚਾਲ ਫੜਿਆ ਹੈ।
ਲੈ ਉੱਧਰ ਫੌਜੀ ਮੈਂ
ਤੇ ਹੋਰ ਵੀ ਮੁੰਡੇ ਜਿਹੜੇ ਆਪਣੇ ਨਾਲ ਬੇਲੀ ਆਏ ਵੇ ਸੀ, ਉਹ ਵੀ ਕਹਿੰਦੇ ਅਸੀਂ ਸਵਾਰੀ ਕਰਨੀ ਹੈ, ਤੇ ਕੇਰਾਂ ਆਪਾਂ ਗਰਮ ਕਰਕੇ ਘੋੜਾ ਤੇ ਉਹਨਾਂ ਨੂੰ ਵੀ ਕਰਾਉਣੇ ਆ ਸਵਾਰੀ।
ਉਧਰ ਨੂੰ ਲੈ ਆ ਫੌਜੀ,
ਉਹ ਵੀ ਕਹਿੰਦੇ ਅਸੀਂ ਸਵਾਰੀ ਕਰਕੇ ਦੇਖਣੀ ਹੈ ਸਮਰਾਟ ਦੀ।
ਇੱਧਰ ਨੂੰ ਲਿਜਾ, ਇੱਧਰ ਨੂੰ।
ਤੇ ਅੱਜ ਸਾਰਿਆਂ ਨੂੰ ਵਾਰੀ-ਵਾਰੀ ਕਰਾਵਾਂਗੇ ਸਵਾਰੀ ਤੇ ਨਾਲੇ ਕਰਦੇ ਹਾਂ ਗੱਲਾਂ। ਤੁਸੀਂ ਵੀ ਦੱਸਿਓ ਕਿਵੇਂ ਆ ਬੱਚਾ, ਹੁਣ ਬਹੁਤ ਸੋਹਣਾ ਲੱਗਦਾ ਪਹਿਲਾਂ ਨਾਲੋਂ ਤੇ ਬਹੁਤ ਸ਼ਾਨਦਾਰ ਹੋ ਚੁੱਕਿਆ ਜੀ। ਤੇ ਸਾਰੇ ਜਾਨਵਰਾਂ ਦੀਆਂ ਵੀਡੀਓ ਵੀ ਆਪਾਂ ਬੇਲੀ ਚੈਨਲ ਦੇ ਉੱਪਰ ਆ ਜਿਹੜੀਆਂ ਉਹ ਪਾ ਰੱਖੀ, ਜਿਹੜੇ ਫੋਰ ਸੇਲ ਹੈ, ਤੇ ਉਹ ਵੀ ਜਿਹੜੀਆਂ ਵੀਡੀਓ ਤੁਸੀਂ ਆਪਣੇ ਚੈਨਲ ਦੇ ਉੱਪਰ ਜਾ ਕੇ ਦੇਖ ਸਕਦੇ ਆ।
ਲਿਆ ਉਰੇ ਨੂੰ ਮੋੜ ਕੇ,
ਤੇ ਜੇ ਕੋਈ ਜਾਨਵਰ ਪਸੰਦ ਹੋਵੇ ਤਾਂ ਉਹਦੀ ਤੁਸੀਂ ਸਕਰੀਨਸ਼ਾਟ ਲੈ ਕੇ ਤਾਂ ਆਪਾਂ ਜਿਹੜਾ ਥੱਲੇ ਨੰਬਰ ਦਿੱਤਾ ਡਾਕਟਰ ਅਵਤਾਰ ਦਾ, ਉਹਦੇ 'ਤੇ ਕਾਲ ਕਰਕੇ ਤੁਸੀਂ ਜਿਹੜੀ ਸਾਰੀ ਜਾਣਕਾਰੀ ਹੈ ਉਸ ਜਾਨਵਰ ਦੀ ਲੈ ਸਕਦੇ ਆ।
ਉਰੇ ਨੂੰ ਮੋੜਨਾ ਯਾਰ। ਹਾਂ, ਐ ਮੋੜ।
ਤੇ ਕੱਲੀ ਕੱਲੀ ਕਰਕੇ ਵੀ ਕੁਛ ਦਿਨਾਂ ਤੱਕ ਆਪਾਂ ਵੀਡੀਓ ਸਾਰੇ ਜਾਨਵਰਾਂ ਦੀਆਂ ਪਾਵਾਂਗੇ ਜਿਹੜੇ ਫੋਰ ਸੇਲ ਆ। ਹੁਣ ਕੁਛ ਉਹਨਾਂ 'ਚੋਂ ਸੇਲ ਹੋ ਚੁੱਕੇ ਆ, ਉਹਨਾਂ ਦੇ ਸੇਲ ਵਾਲਿਆਂ ਦੀਆਂ ਵੀਡੀਓ ਪਾਈਆਂ ਹੋਈਆਂ ਜਿਹੜੇ ਹੋ ਗਏ ਆ। ਤੇ ਜਿਹੜੇ ਭਰਾ ਨੇ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਨਾਲ ਨਾਲ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ, ਤਾਂ ਜੋ ਜਿਹੜੀਆਂ ਨਵੀਆਂ ਨਵੀਆਂ ਅਪਡੇਟ ਆ ਉਹ ਤੁਹਾਡੇ ਤੱਕ ਵੀਡੀਓ ਦੀਆਂ ਉਹ ਪਹੁੰਚਦੀਆਂ ਰਹਿਣ। ਤੇ ਨਾਲੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ, ਜਿੰਨੇ ਵੀ ਆਪਣੇ ਘੋੜੀਆਂ ਵਾਲੇ ਪ੍ਰੇਮੀ ਵੀਰ ਹੈ, ਘੋੜਾ ਪ੍ਰੇਮੀ ਜੋ ਵੀ, ਉਹਨਾਂ ਕੋਲੇ ਜਿਹੜੀਆਂ ਵੀਡੀਓ ਆ ਉਹ ਜਾ ਸਕਣ।
ਉਰੇ ਆਉਣ ਤਾਂ ਸੋਹਣਾ ਐ, ਬਹੁਤ ਸੋਹਣੀ ਵੀਡੀਓ ਆਉਂਦੀ ਹੈ।
ਤੇ ਕਿੱਦਾਂ ਲੱਗਿਆ ਘੋੜਾ ਤੁਹਾਨੂੰ ਇਹ ਵੀ ਦੱਸਿਓ। ਤੇ ਚੌਂਹਠ ਬੇਲੀਓ ਹਾਈਟ ਇਸ ਟਾਈਮ ਇਹ ਕਰ ਚੁੱਕਿਆ ਜੀ, ਦੋਨਾਂ ਅੱਖਾਂ ਤੋਂ ਬਿੱਲਾ। ਲੈਣ ਤੁਹਾਨੂੰ ਪਤਾ ਹੀ ਹੈ ਬੇਲੀਓ, ਡੋਡਾਂ ਵਾਲੇ ਰਾਜੂ ਘੋੜੇ ਦਾ ਪੋਤਾ ਹੀ ਇਹ। ਤੇ ਜਿਹੜਾ ਆਪਣੇ ਕੋਲੇ ਪਹਿਲਾਂ ਵੱਡਾ ਘੋੜਾ ਸੀਗਾ ਖਲੀ, ਉਹਦਾ ਇਹ ਬੱਚਾ ਹੀ। ਤੇ ਰਿਜ਼ਲਟ ਤੁਹਾਨੂੰ ਆਪਾਂ ਦਿਖਾਈ ਦਿੱਤੇ ਘੋੜੇ ਦੇ ਜਿਹੜੇ ਆ ਚੁੱਕੇ ਆ, ਤੇ ਕੁਛ ਜਿਹੜੇ ਰਿਜ਼ਲਟ ਆਉਣ ਵਾਲੇ ਆ ਉਹ ਵੀ ਤੁਹਾਨੂੰ ਕੁਛ ਦਿਨਾਂ ਤੱਕ ਆਪਾਂ ਵੀਡੀਓ ਅਪਲੋਡ ਕਰਾਂਗੇ।
ਚੱਲ ਬਹਿ ਜਾ ਤੂੰ ਓਏ ਪਾਪਾ।
ਤੇ ਸਾਰੀਆਂ ਵੀਡੀਓ ਨੂੰ ਦੇਖਣ ਲਈ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ। ਤੇ ਕਿੱਦਾਂ ਦਾ ਲੱਗਿਆ ਬੱਚਾ ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ।
ਬਾਬਾ ਐਨ ਕਰ, ਤੇਰੀ ਵੀਡੀਓ ਵਧੀਆ ਬਣੀ ਜਾਂਦੀ ਸੀ। ਉਰੇ ਆਉਣ ਤੈਨੂੰ।
ਤੇ ਨਾਲ ਨਾਲ ਆਪਾਂ ਤੁਹਾਨੂੰ ਇੱਕ ਦੋ ਦਿਨਾਂ ਦੇ ਵਿੱਚ ਬਾਕੀ ਜਿਹੜੇ ਜਾਨਵਰ ਬਚੇ ਹੋਏ ਆ ਸੇਲ ਵਾਲੇ ਜਾਂ ਜਿਹੜੇ ਨਵੇਂ ਜਾਨਵਰ ਆਏ ਆ, ਉਹਨਾਂ ਦੀਆਂ ਵੀਡੀਓ ਵੀ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਜਿਹੜੀਆਂ ਉਹ ਲੋਡ ਕਰਾਂਗੇ। ਤੇ ਜੇ ਕਿਸੇ ਨੇ ਕਿਸੇ ਵੀ ਜਾਨਵਰ ਬਾਰੇ ਜਾਣਕਾਰੀ ਲੈਣੀ ਹੋਵੇ ਉਹਨਾਂ ਚੋਂ, ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਥੱਲੇ ਦਿੱਤਾ ਆਪਣਾ ਡਾਕਟਰ ਅਵਤਾਰ ਦਾ ਨੰਬਰ, ਇਹਦੇ ਤੇ ਕਾਲ ਕਰਕੇ ਜਿਹੜਾ ਉਹ ਪੁੱਛ ਸਕਦੇ ਆ ਜਾਨਵਰ ਦੀ ਪੂਰੀ ਡਿਟੇਲ। ਤੇ ਕਿੱਦਾਂ ਲੱਗਿਆ ਘੋੜਾ ਇਹ ਵੀ ਤੁਸੀਂ ਦੱਸਿਓ ਕਮੈਂਟ ਕਰਕੇ। ਤੇ ਦਿਓ ਇਜਾਜ਼ਤ, ਮਿਲਦੇ ਆ ਬੇਲੀਓ ਆਪਾਂ ਨਵੇਂ ਜਾਨਵਰ ਤੇ ਨਵੀਂ ਵੀਡੀਓ ਦੇ ਵਿੱਚ ਕੱਲ੍ਹ। ਧੰਨਵਾਦ।